ਸਵਾਗਤ ਹੈ ਜੀ Punjabi Jagran ਦੇ YouTube channel ਤੇ, ਮੈਂ ਹਾਂ ਰਮੇਸ਼। ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ Mansa ਦੇ ਸੈਂਕੜੇ ਕਿਸਾਨਾਂ ਵੱਲੋਂ ਅੱਜ ਪਿੰਡ ਠੂਠਿਆਂਵਾਲੀ ਵਿਖੇ Tractor march ਕੱਢਿਆ ਗਿਆ। ਇਸ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਉਹ ਸਰਕਾਰ ਨੂੰ ਆਪਣੀ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣਗੇ। ਜੇਕਰ ਸਰਕਾਰ ਜ਼ਬਰਦਸਤੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਇਸ ਦਾ ਸਖਤ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਕਿਸਾਨ ਆਗੂਆਂ ਰੁਲਦੂ ਸਿੰਘ Mansa, ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਭੈਣੀ ਬਾਘਾ ਤੇ ਬਲਕੌਰ ਸਿੰਘ ਮੂਸੇਵਾਲਾ ਨੇ ਕਿਹਾ ਕਿ Mansa ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ ਵਿੱਚ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦੋ ਸੌ ਬਾਰਾਂ ਏਕੜ ਜ਼ਮੀਨ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ।
ਦੋ ਹਜ਼ਾਰ ਇੱਕੀ ਦੇ ਵਿੱਚ ਪਹਿਲਾਂ ਮੋਟਰਸਾਈਕਲ ਮਾਰਚ ਕੀਤਾ ਸੀ ਜਦੋਂ ਤਿੰਨੇ ਕਾਲੇ ਕਾਨੂੰਨ ਆਏ ਸੀ, ਫਿਰ ਅਸੀਂ Tractor march ਕੀਤਾ ਸੀ, ਫਿਰ ਇੱਕ ਦਿਨ ਲਈ ਅਸੀਂ ਸਾਰੇ ਪੰਜਾਬ ਦੇ ਵਿੱਚ ਰਸਤੇ ਰੋਕੇ ਸੀਗੇ, ਫਿਰ ਅਸੀਂ ਗੱਡੀ ਦੀਆਂ ਲਾਈਨਾਂ ਤੇ ਬੈਠੇ ਸੀ। ਉਸੇ ਪੈਂਟਰ ਤੇ ਅਸੀਂ ਅੱਜ ਅੰਦੋਲਨ ਸ਼ੁਰੂ ਕਰਤਾ, ਜਿਹੜਾ ਪੰਜਾਬ ਸਰਕਾਰ ਨੇ ਚੌਂਹਠ ਹਜ਼ਾਰ ਕਿੱਲਾ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਨਾ ਕਿਸਾਨ ਉਹਨੂੰ ਵੇਚ ਸਕਦਾ, ਨਾ ਕਿਸਾਨ ਗਹਿਣੇ ਕਰ ਸਕਦਾ, ਨਾ ਉਹਦੇ ਕਰਜ਼ਾ ਘਟਾ ਸਕਦਾ। ਇਸ ਕਰਕੇ ਸਾਡਾ ਅੰਦੋਲਨ ਅੱਜ ਤੋਂ ਸ਼ੁਰੂ ਹੈ। ਅੱਜ ਅਸੀਂ ਉੱਥੇ ਉੱਥੇ ਕਰਿਆ ਜਿੱਥੇ ਜਿੱਥੇ ਜ਼ਮੀਨ ਰਿਕਵਾਇਰ ਹੋਈ ਹੈ। ਮੇਰਾ ਖਿਆਲ ਉੱਨੀ ਕੁ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਕਰਿਆ, ਕਿਤੇ ਜਿਵੇਂ ਪਿੰਡ ਠੂਠੇ ਵਾਲੀ ਦੋ ਸੌ ਬਾਰਾਂ ਕਿੱਲਾ ਕੀਤਾ ਹੈਗਾ। ਤੇ ਮਤਲਬ ਕਿਸਾਨ ਜਾਣਗੇ ਕਿੱਧਰ? ਜ਼ਮੀਨ ਦੇ ਵਿੱਚ ਅਸੀਂ ਇਹਨਾਂ ਨੂੰ ਪੈਰ ਨਹੀਂ ਪਾਉਣ ਦੇਵਾਂਗੇ। ਜਿਹੜਾ ਨੋਟੀਫਿਕੇਸ਼ਨ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ, ਓਨਾ ਚਿਰ ਬਿਲਕੁਲ ਨਹੀਂ ਉਹ ਕਰਾਂਗੇ ਵੀ ਜੇ ਖੜਾਂਗੇ ਲੜਾਂਗੇ। ਮੈਨੂੰ ਇਹ ਪਤਾ ਲੱਗਿਆ ਵੀ ਕਿਸੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ। ਮੈਂ ਬੇਨਤੀ ਕਰਨੀ ਚਾਹੁੰਦਾ ਵਕੀਲਾਂ ਨੂੰ, ਅਸੀਂ ਕੋਰਟਾਂ ਕਾਟਾਂ 'ਚ ਨਹੀਂ ਜਾਂਦੇ, ਅਸੀਂ ਤਾਂ ਆਪਦੇ ਸੰਘਰਸ਼ ਦੇ ਸਿਰ ਤੇ ਮਤਲਬ ਨੋਟੀਫਿਕੇਸ਼ਨ ਵਾਪਸ ਕਰਾਉਣਾ ਹੈਗਾ। ਕਿਉਂ ਸਰਕਾਰ ਬਹਾਨਾ ਲੈ ਲੂ ਵੀ ਤੁਸੀਂ ਕੋਰਟ ਚਲੇ ਗਏ, ਹੁਣ ਅਸੀਂ ਨਾ ਇਹਨੂੰ ਵਾਪਸ ਲੈ ਸਕਦੇ ਹਾਂ, ਉਹ ਇੱਕ ਬਹਾਨੇਬਾਜ਼ੀ ਹੁੰਦੀ ਆ। ਮੈਂ ਵਕੀਲਾਂ ਨੂੰ ਬੇਨਤੀ ਕਰਦਾ, ਜੇ ਕੋਈ ਹਾਈ ਕੋਰਟ 'ਚ ਗਿਆ ਜਾਂ ਸੁਪਰੀਮ ਕੋਰਟ 'ਚ ਗਿਆ, ਉਹ ਨਹੀਂ ਜਾਣਾ ਚਾਹੀਦਾ। ਅਸੀਂ ਦਿੱਲੀ ਤੋਂ ਲੜਿਆ ਸੀਗਾ, ਕਿਸੇ ਅਦਾਲਤ 'ਚ ਨਹੀਂ ਗਏ, ਬੜਾ ਸਾਨੂੰ ਉਹਨਾਂ ਨੇ ਕਮੇਟੀਆਂ ਬਣਾਈਆਂ ਵੀ ਕਮੇਟੀ ਬਣਾਈ, ਉਹ ਤੋਂ ਅਸੀਂ ਜਵਾਬ ਦਿੱਤਾ ਤਾਂ ਮੋਦੀ ਨੂੰ ਹਾਰ ਕੇ ਵਾਪਸ ਲੈਣ। ਐਵੇਂ ਜੋਕਰ ਭਗਵੰਤ ਨੂੰ ਅੱਵਲ ਤਾਂ ਇੱਕ ਦੋ ਦਿਨਾਂ 'ਚ ਨੋਟੀਫਿਕੇਸ਼ਨ ਵਾਪਸ ਲੈ ਲੂਗਾ ਤੇ ਨਾ ਲੂਗਾ, ਅਸੀਂ ਆਖਰੀ ਦਮ ਤੱਕ ਲੜਾਂਗੇ, ਜ਼ਮੀਨ ਦੇ ਵਿੱਚ ਪੈਰ ਨਹੀਂ ਪਾ। ਹੁਣ ਦੇਖੋ,
ਸਰਕਾਰ ਕਹਿੰਦੀ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨੇ, ਪਰ ਕਿਸਾਨ ਜਥੇਬੰਦੀਆਂ ਗੁੰਮਰਾਹ ਕਰ ਰਹੀਆਂ ਨੇ।
ਨਹੀਂ ਨਹੀਂ ਨਹੀਂ, ਕੋਈ ਗੁੰਮਰਾਹ ਨਹੀਂ ਕਰਦੇ। ਮੋਦੀ ਵੀ ਇਹੀ ਕਹਿੰਦਾ ਸੀ ਗੁੰਮਰਾਹ ਕਰਦੇ ਨੇ। ਕਿਹੜਾ ਕਿਸਾਨ ਉਹਨਾਂ ਕੋਲ ਨੰਬਰ ਲੈ ਕੇ ਵਗ ਗਿਆ ਮੈਂ ਜ਼ਮੀਨ ਦੇਣ ਨੂੰ ਤਿਆਰ ਹੈਗਾ? ਹੁਣ ਜਿਹੜੀ ਮੋਹਾਲੀ ਦੇ ਵਿੱਚ ਜ਼ਮੀਨ ਰਿਕਵਾਇਰ ਕਰੀ ਹੈ, ਤੀਹ ਕਰੋੜ ਦਾ ਕਿੱਲਾ, ਇਹ ਕਹਿੰਦੇ ਵੀ ਚਾਰ ਕਰੋੜ ਰੁਪਈਆ ਦੇਵਾਂਗੇ, ਉਹਦੇ ਵਿੱਚੋਂ ਮਤਲਬ ਕਿਸਾਨ ਨੂੰ ਇੱਕ ਕਨਾਲ ਦੇਵਾਂਗੇ। ਮਤਲਬ ਕਿਸਾਨ ਬਿਲਕੁਲ ਨਹੀਂ ਜ਼ਮੀਨ ਦੇਣਗੇ, ਦੇਣੀ ਚਾਹੀਦੀ। ਮੈਂ ਥੋੜੇ ਦਿਨ ਦੌਰਾ ਕਰਾਇਆ ਸੀ ਇੱਕ ਪੱਤਰਕਾਰ ਤੋਂ, ਪੰਜ ਥਾਂ ਦੇ Mansa ਜ਼ਿਲ੍ਹੇ ਦੇ ਵਿੱਚ ਲੰਮੇ ਸਮੇਂ ਤੋਂ ਜ਼ਮੀਨ ਰਿਕਵਾਇਰ ਕਰਕੇ ਵਿਹਲੀ ਪਈ ਹੈ, ਉੱਥੇ ਘਾਹ ਫੂਸ ਹੋ ਰਿਹਾ। ਅਸੀਂ ਆਉਣ ਵਾਲੇ ਸਮੇਂ 'ਚ ਮੋਰਚੇ 'ਚ ਮੈਂ ਜ਼ੋਰ ਦੇ ਕੇ ਗੱਲ ਰੱਖੂੰਗਾ, ਜਿਹੜੀਆਂ ਜ਼ਮੀਨਾਂ ਨੇ ਪਹਿਲਾਂ ਰਿਕਵਾਇਰ ਕਰੀ ਡਿਵੈਲਪਮੈਂਟ ਨਹੀਂ ਕੀਤੀ, ਉਹਨਾਂ ਜ਼ਮੀਨਾਂ ਦੇ ਵਿੱਚ ਕਿਸਾਨਾਂ ਨੂੰ ਦੁਬਾਰੇ ਬਹਾਵਾਂਗੇ। ਜਿਵੇਂ ਸਰਦਾਰਾਂ ਤੋਂ ਜ਼ਮੀਨ ਖੋਹ ਕੇ ਬਜ਼ਾਰਾਂ ਨੂੰ ਦਿੱਤੀ ਸੀ, ਉਹ ਜ਼ਮੀਨ ਦੁਬਾਰੇ ਮੈਂ ਉੱਥੇ ਪੂਰਾ ਜ਼ੋਰ ਲਾਊਂਗਾ, ਮੇਰਾ ਇੱਧਰ ਨੂੰ ਧਿਆਨ ਰਹੂਗਾ।
ਜੋ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੋਕੀਆਂ ਜਾ ਰਹੀਆਂ, ਪੂਰੇ ਪੰਜਾਬ 'ਚ ਪੈਂਹਠ ਹਜ਼ਾਰ ਕਿਸਾਨਾਂ ਦੀ ਜ਼ਮੀਨ ਨੂੰ ਇੱਕੋ ਝਟਕੇ ਖੋਹਣ ਦੀ ਤਿਆਰੀ ਕੀਤੀ ਹੈ। ਔਰ Mansa ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਜਿੱਥੇ ਅਸੀਂ ਖੜੇ ਹਾਂ, ਠੂਠਿਆਂਵਾਲੀ, ਠੂਠਿਆਂਵਾਲੀ ਦੇ ਕਿਸਾਨਾਂ ਦੀ ਦੋ ਸੌ ਬਾਰਾਂ ਏਕੜ ਜ਼ਮੀਨ ਇਹਨਾਂ ਨੇ ਜਿਹੜਾ ਰੋਕਣ ਦਾ ਐਲਾਨ ਕੀਤਾ ਹੈ, ਕਲੋਨੀਆਂ ਕੱਟਣ ਦਾ ਜਿਹੜਾ ਫੈਸਲਾ ਕੀਤਾ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਨਾਦਰਸ਼ਾਹੀ ਹੁਕਮਾਂ ਦੇ ਖਿਲਾਫ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ ਕਿ ਜਿਹੜੇ ਸਾਡੇ ਟਰੈਕਟਰ ਹੈ ਉਹ ਟਰੈਕਟਰ ਹਮੇਸ਼ਾ ਸਾਡੇ ਖੇਤਾਂ 'ਚ ਚੱਲਦੇ ਹੈ। ਜੇਕਰ ਸਾਡੇ ਖੇਤ ਖੋਹੋਗੇ ਤਾਂ ਤੁਹਾਡਾ ਇੱਥੇ ਜੀਣਾ ਹਰਾਮ ਕਰ ਦਾਂਗੇ, ਟਰੈਕਟਰ ਜਿਹੜੇ ਸੜਕਾਂ ਤੇ ਆਉਣਗੇ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ Mansa ਜ਼ਿਲ੍ਹੇ ਦੇ ਵਿੱਚ ਟਰੈਕਟਰ ਮਾਰਚ ਕਰਕੇ ਰੋਸ ਆਪਦਾ ਪ੍ਰਗਟ ਕਰ ਰਹੇ ਹਾਂ ਤੇ ਨਾਲ ਪੰਜਾਬ ਸਰਕਾਰ ਜਿਹੜੀ ਕਹਿੰਦੀ ਕੁਛ ਹੈ ਕਰਦੀ ਕੁਛ ਹੈ। ਅਸੀਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਹਾਂ, ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਅਸੀਂ ਕਿਸੇ ਵੀ ਕਿਸਾਨ ਦੀ ਜ਼ਮੀਨ ਹੈ ਜਿਹੜੀ ਉਹ ਜਬਰੀ ਨਹੀਂ ਖੋਹਾਂਗੇ, ਤਾਂ ਸਾਡਾ ਉਹਨਾਂ ਨੂੰ ਸਵਾਲ ਹੈ ਕਿ ਠੂਠਿਆਂਵਾਲੀ ਪਿੰਡ ਦੇ ਦੋ ਸੌ ਬਾਰਾਂ ਏਕੜ ਦੇ ਮਾਲਕ ਕਿਸਾਨਾਂ ਨੇ ਕਿਹੜੇ ਨੇ ਚਿੱਠੀ ਪਾਈ ਹੈ ਮੁੱਖ ਮੰਤਰੀ ਨੂੰ, ਕਿਸਾਨ ਨੇ ਵੀ ਮੇਰੀ ਜ਼ਮੀਨ ਲਓ। ਇਸ ਕਰਕੇ ਇਹ ਜ਼ਮੀਨਾਂ ਤੋਂ ਵਿਹਲੇ ਕਰਨੇ ਚਾਹੁੰਦੇ ਆ। ਅਸੀਂ ਆਪਦੀਆਂ ਜ਼ਮੀਨਾਂ ਰੱਖਾਂਗੇ, ਪੰਜਾਬ ਸਰਕਾਰ ਦੇ ਮਾੜੇ ਇਰਾਦਿਆਂ ਨੂੰ ਮਿੱਟੀ 'ਚ ਰੋਲ ਦਿਆਂਗੇ। ਤੇ ਨਾਲ ਸਾਡੀ ਚੇਤਾਵਨੀ ਹੈ ਕਿ ਜਿੰਨਾ ਚਿਰ ਇਹ ਜ਼ਮੀਨਾਂ ਖੋਹਣ ਵਾਲੀ ਪਾਲਿਸੀ ਰੱਦ ਨਹੀਂ ਕਰਦੇ, ਓਨਾ ਚਿਰ ਪੰਜਾਬ ਸਰਕਾਰ ਦੇ ਕਿਸੇ ਮੰਤਰੀ ਨੂੰ, ਐਮ ਐਲ ਏ ਨੂੰ ਜਾਂ ਇਹਨਾਂ ਦੇ ਕਿਸੇ ਆਗੂ ਨੂੰ ਕਿਸੇ ਵੀ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਬਿਲਕੁਲ ਜੀ, ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਲੈਂਡ ਪਾਲਿਸੀ ਜਿਹਨੇ ਬਣਾਈ ਹੈ ਪਾਲਿਸੀ, ਇਹ ਬ- ਬਿਲਕੁਲ ਇਹਦਾ ਵਿਰੋਧ ਹੋ ਰਿਹਾ ਸਾਰੇ ਪੰਜਾਬ ਦੇ ਵਿੱਚ ਔਰ ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਕਿਸਾਨਾਂ ਦੇ ਨਾਲ ਸਾਥ ਦੇਣ ਲਈ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾ ਇੱਕ ਵਾਅਦਾ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਹਾਂ। ਤਾਂ ਲੈਂਡ ਪੂਲਿੰਗ ਸਕੀਮ ਦੀ ਲੋੜ ਕੀ ਪੈ ਗਈ? ਤਾਂ ਜਿਸ ਤਰ੍ਹਾਂ ਮੈਂ ਰਾਤ ਸਾਡੇ ਸੂਝਵਾਨ ਆਗੂ ਰਾਜੇਵਾਲ ਸਾਹਿਬ ਦਾ ਬਿਆਨ ਦੇਖਿਆ ਵੀ ਉਹਨਾਂ ਦੇ ਕਹਿਣ ਮੁਤਾਬਕ ਹੀ ਇੱਕ ਲੱਖ ਕਰੋੜ ਰੁਪਏ ਦਾ ਸਕੈਮ ਹੈ। ਸਰਕਾਰ ਨੂੰ ਇੱਕ ਦਲਾਲਾਂ ਵਾਂਗੂ ਵਿਚਾਲੇ ਪੈਣ ਦੀ ਕੀ ਲੋੜ ਪੈ ਗਈ? ਜਿਹਨੇ ਕਲੋਨੀ ਬਣਾਉਣੀ ਸੀ ਉਹ ਕਿਸਾਨਾਂ ਤੋਂ ਸਿੱਧੀ ਜ਼ਮੀਨ ਲੈਂਦੇ, ਆਪਦੀ ਕਲੋਨੀ ਬਣਾ ਲੈਂਦੇ, ਪਰੰਤੂ ਸਰਕਾਰ ਨੂੰ ਅਕਵਾਇਰ ਕਰਕੇ ਦੇਣ ਦੀ ਕੀ ਲੋੜ ਪੈ ਗਈ? ਕਿ ਇਹ ਤੋਂ ਇਹ ਤੋਂ ਸਿੱਧਾ ਹੀ ਇੱਕ ਗੱਲ ਸਪਸ਼ਟ ਹੁੰਦੀ ਹੈ ਵੀ ਇਹ ਲੋਕਾਂ ਨੇ ਸਾਡੇ ਤੋਂ ਜ਼ਮੀਨ ਖੋਹ ਕੇ ਬਿਲਡਰਾਂ ਨੂੰ ਦੇ ਦੇਣੀ ਹੈ ਤੇ ਉਹਦੇ ਚੋਂ ਚੋਖਾ ਜਿਹੜਾ ਮੁਨਾਫਾ ਉਹ ਕਮਾ ਕੇ ਲੈ ਕੇ ਜਾਣਗੇ। ਸਾਰੀਆਂ ਦਿੱਲੀ ਦੀਆਂ ਸਕੀਮਾਂ ਨੇ, ਅਸੀਂ ਸਮਝ ਰਹੇ ਹਾਂ ਇਸ ਗੱਲ ਨੂੰ। ਜਿਹੜਾ ਤਿੰਨ ਕਾਨੂੰਨ ਖੇਤੀ ਦਾ ਪਹਿਲਾਂ ਮੋਦੀ ਦੇ ਨਾਲ ਅਸੀਂ ਸੰਘਰਸ਼ ਲੜਿਆ, ਇਹ ਉਸ ਤੋਂ ਵੀ ਜ਼ਿਆਦਾ ਖਤਰਨਾਕ। ਤਾਂ ਅਸੀਂ ਅੱਜ ਸਾਰੇ ਆਪਦੇ ਕਿਸਾਨ ਭਰਾਵਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣ ਵਾਸਤੇ ਇੱਥੇ ਪਹੁੰਚੇ ਹਾਂ। ਹਰ ਦੁੱਖ ਦੀ ਘੜੀ ਦੇ ਵਿੱਚ ਤੁਹਾਡਾ ਜਿੰਨੀ ਜੋਗੇ ਹਾਂ ਸਾਥ ਦੇਵਾਂਗੇ ਤੇ ਇਸ ਜਿਹੜੀ ਇਹ ਮਾੜੀ ਪਾਲਿਸੀ ਦਾ ਵਿਰੋਧ ਕਰਾਂਗੇ।
ਕੀ ਕਹੋਗੇ ਜੀ, ਦੇਸ਼ ਦਾ ਅੰਨਦਾਤਾ ਹਮੇਸ਼ਾ ਪਰੇਸ਼ਾਨੀ 'ਚ ਰਹਿੰਦਾ, ਜਦੋਂ ਕਿਸਾਨਾਂ ਨੂੰ ਇਹ ਨੀਤੀਆਂ ਚਾਹੀਦੀਆਂ ਨਹੀਂ, ਧੱਕੇ ਨਾਲ ਕਿਉਂ ਥੋਪੀਆਂ ਜਾ ਰਹੀਆਂ ਨੇ? ਕਿਸਾਨ ਲਗਾਤਾਰ ਕਹਿ ਰਿਹਾ ਕਿ ਸਾਨੂੰ ਐਮਐਸਪੀ ਦਿੱਤੀ ਜਾਵੇ, ਉਹ ਤੇ ਕੋਈ ਗੌਰ ਨਹੀਂ ਕਰਦਾ।
ਕੋਈ ਗੌਰ, ਤੁਸੀਂ ਦੇਖੋ ਜੇ ਕਿਸਾਨਾਂ ਇਹਨਾਂ ਨੇ ਤਾਂ ਸਾਡੇ ਧਰਨੇ ਲਾਉਣ ਦੇ ਉੱਤੇ ਵੀ ਤੁਸੀਂ ਆ ਖਨੌਰੀ ਵਾਲਾ ਦੇਖਿਆ ਗਿਆ ਕਿਸ ਤਰ੍ਹਾਂ ਸਾਡੇ ਕਿਸਾਨਾਂ ਦੇ ਜਿਹੜੇ ਗਰੀਬਾਂ ਦੀਆਂ ਟਰਾਲੀਆਂ, ਟਰੈਕਟਰ ਭੰਨੇ ਤੋੜੇ ਗਏ, ਚੋਰੀ ਹੋਇਆ ਸਮਾਨ। ਇੱਕ ਸਾਨੂੰ ਆਰਥਿਕ ਤੌਰ ਤੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਹਰੇਕ ਕਿਸਾਨ ਹੈ ਜਿਹੜਾ ਧਰਨੇ ਤੇ ਜਾਣ ਲੱਗਿਆ ਹਜ਼ਾਰ ਵਾਰ ਸੋਚੇ ਕਿਤੇ ਮੇਰਾ ਕੋਈ ਨੁਕਸਾਨ ਤਾਂ ਨਹੀਂ ਹੋ ਜਾਊਗਾ। ਜਿੰਨੀ ਜ਼ਬਰਦਸਤੀ ਇਹ ਸਰਕਾਰ ਨੇ ਕੀਤੀ ਹੈ, ਮੇਰੇ ਖਿਆਲ ਇੰਨੀ ਤਾਂ ਬੀਜੇਪੀ ਵਾਲਿਆਂ ਨੇ ਵੀ ਨਹੀਂ ਕੀਤੀ ਸੀ। ਤਾਂ ਇਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਸਰ।
ਕੀ ਕਹੋਗੇ, ਦੇਖਿਆ ਜਾਂਦਾ ਸੀ ਸਿੱਧੂ ਵੀ ਹਮੇਸ਼ਾ ਕਿਸਾਨਾਂ ਨਾਲ ਖੜਦਾ ਸੀ, ਅੱਜ ਤੁਸੀਂ ਵੀ ਕਿਸਾਨਾਂ ਨਾਲ ਆਏ ਹੋ ਸ਼ਮੂਲੀਅਤ ਕਰਨ।
ਵੀਰੋ, ਅਸੀਂ ਹਾਈ ਕਿਸਾਨ ਆ, ਅਸੀਂ ਕਿਸਾਨਾਂ ਤੋਂ ਬਾਹਰ ਕਿਵੇਂ ਜਾਵਾਂਗੇ? ਇਹ ਲੋਕ ਵੀ ਖੇਤੀ ਕਰਦੇ, ਅਸੀਂ ਵੀ ਕਰਦੇ ਹਾਂ, ਚਾਰ ਕਿੱਲੇ ਸਿੱਧੂ ਵੀ ਕਰਦਾ ਸੀ। ਤਾਂ ਜਦੋਂ ਸਾਡੀਆਂ ਸਮੱਸਿਆਵਾਂ ਹੀ ਸਾਂਝੀਆਂ ਨੇ ਤਾਂ ਫਿਰ ਇਹਨਾਂ ਤੋਂ ਵੱਖ ਕਿਵੇਂ ਹੋ ਜਾਵਾਂਗੇ?
ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਕਿਸੇ ਵੀ ਕਿਸਾਨ ਨਾਲ ਮੀਟਿੰਗ ਨਹੀਂ ਕੀਤੀ ਗਈ ਅਤੇ ਨਾ ਹੀ ਕਿਸੇ ਦੀ ਸਹਿਮਤੀ ਲਈ ਗਈ। Mansa ਤੋਂ ਜੀਵਨ ਸਿੰਘ ਕ੍ਰਾਂਤੀ ਦੀ ਰਿਪੋਰਟ, Punjabi Jagran.